ਪੰਜਾਬ ਦੇ ਬੇਰੁਜ਼ਗਾਰ ਸਪੋਰਟਸ ਖਿਡਾਰੀਆਂ ਵੱਲੋਂ ਸੰਗਰੂਰ 'ਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮੁੱਖ ਮੰਤਰੀ ਦੇ ਨਾਮ ਚਿੱਠੀ ਲਿਖ ਕੇ ਸਰਕਾਰੀ ਨੌਕਰੀਆਂ ਵਿੱਚ ਦਸ ਪਰਸੈਂਟ ਸਪੋਰਟਸ ਕੋਟੇ ਦੀ ਮੰਗ ਕੀਤੀ ਗਈ, ਜੋ ਪਹਿਲਾਂ ਤਿੰਨ ਪਰਸੈਂਟ ਹੈ।
ਪੰਜਾਬ ਵਿੱਚ ਸਪੋਰਟਸ ਕੋਟੇ ਦੀਆਂ ਭਰਤੀਆਂ ਬੰਦ ਹੋਣ ਦੇ ਚੱਲਦੇ ਖਿਡਾਰੀਆਂ ਵੱਲੋਂ ਮੈਡਲ ਚੁੱਕ ਕੇ ਸੰਗਰੂਰ ਵਿੱਚ ਪ੍ਰਦਰਸ਼ਨ ਕੀਤਾ ਗਿਆ ਅਤੇ ਮੁੱਖ ਮੰਤਰੀ ਦੇ ਨਾਂ ਚਿੱਠੀ ਲਿਖੀ ਗਈ। ਇਸ ਮੌਕੇ ਖਿਡਾਰੀਆਂ ਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਸਪੋਰਟਸ ਕੋਟੇ ਦੀਆਂ ਭਰਤੀਆਂ ਬੰਦ ਹਨ, ਜਿਸ ਕਰਕੇ ਉਹ ਓਵਰਏਜ ਹੋ ਰਹੇ ਹਨ। ਉਹਨਾਂ ਦੀ ਸਰਕਾਰ ਤੋਂ ਮੰਗ ਹੈ ਕਿ ਉਹਨਾਂ ਨੂੰ ਲਿਖਤੀ ਪ੍ਰੀਖਿਆ ਤੋਂ ਛੂਟ ਦਿੱਤੀ ਜਾਵੇ ਅਤੇ ਜਲਦ ਹੀ ਸਪੋਰਟਸ ਕੋਟੇ ਦੀਆਂ ਵੱਖ-ਵੱਖ ਵਿਭਾਗਾਂ ਵਿੱਚ ਭਰਤੀਆਂ ਖੋਲ੍ਹੀਆਂ ਜਾਣ। ਖਿਡਾਰੀਆਂ ਦੀ ਮੰਗ ਸੀ ਕਿ ਖਾਸ ਕਰ ਪੰਜਾਬ ਪੁਲਿਸ ਵਿੱਚ ਭਰਤੀਆਂ ਖੋਲ੍ਹੀਆਂ ਜਾਣ ਤਾਂ ਜੋ ਕਿ ਉਹ ਪੰਜਾਬ ਪੁਲਿਸ ਵਿੱਚ ਭਰਤੀ ਹੋ ਸਕਣ।
ਖਿਡਾਰੀਆਂ ਦਾ ਰੁਜ਼ਗਾਰ ਬਣਾਓ, ਪੰਜਾਬ ਪੰਜਾਬ ਦਾ ਭਵਿੱਖ ਬਚਾਓ। ਖਿਡਾਰੀਆਂ ਦਾ ਰੁਜ਼ਗਾਰ ਬਣਾਓ, ਪੰਜਾਬ ਦਾ ਭਵਿੱਖ ਬਚਾਓ। ਮਿਹਨਤ ਦਾ ਮੁੱਲ ਨਹੀਂ ਪੈ ਰਿਹਾ ਜੀ। ਨੌਂ ਸਾਲਾਂ ਤੋਂ ਪੰਜਾਬ ਪੁਲਿਸ ਦੀ ਭਰਤੀ ਨਹੀਂ ਆ ਰਹੀ ਜੀ, ਜਿਸ ਕਰਕੇ ਅਸੀਂ ਬੇਰੁਜ਼ਗਾਰ ਅਤੇ ਓਵਰ ਏਜ ਹੋ ਰਹੇ ਹਾਂ ਜੀ। ਠੀਕ ਹੈ ਜੀ। ਜਿਹੜੀਆਂ ਸਪੋਰਟਸ ਪਾਲਿਸੀ ਨੇ ਕਈ, ਉਹਦੇ ਵਿੱਚ ਜਿਵੇਂ ਦੋ ਚਾਰ ਵੈਕੰਸੀ ਨਿਕਲਦੀਆਂ ਨੇ, ਨਾ ਤਾਂ ਪੰਜ ਦਸ ਪਰਸੈਂਟ ਕੋਟਾ ਕੱਢਦੇ, ਇੱਕ ਦੋ ਵੈਕੰਸੀ ਕੱਢਦੇ ਨੇ, ਉਹਦੇ ਵਿੱਚ ਵੀ ਉਹਨਾਂ ਨੇ ਪੇਪਰ ਲਾਜ਼ਮੀ ਕੀਤਾ ਹੋਇਆ। ਮਤਲਬ ਉਹ ਪੇਪਰ ਲਾਜ਼ਮੀ ਵਾਲਾ ਤਾਂ ਫਿਰ ਖਿਡਾਰੀਆਂ ਨੂੰ ਕੋਈ ਫਾਇਦਾ ਹੀ ਨਹੀਂ ਜੀ। ਉਹ ਤਾਂ ਉਹ ਹੈ ਕਿ ਵੀ ਇੱਕ ਮੈਡਲ ਲਿੱਤਾ, ਪੇਪਰ ਪੇਪਰ ਦੀ ਤਿਆਰੀ ਕਰ ਲਓ। ਫਿਰ ਤਾਂ ਸਾਰੇ ਖਿਡਾਰੀ ਐਂ ਕਰਨਾ ਕਰਨਗੇ, ਆਪਦਾ ਮੈਡਲ ਇੱਕ ਲਿੱਤਾ, ਗੇਮ ਛੱਡੋ ਤੇ ਆਪਦਾ ਪੇਪਰ ਦੀ ਤਿਆਰੀ ਕਰ ਲਓ। ਦੂਜੀ ਗੱਲ ਇਹ ਹੈ ਜੀ ਕਿ ਵੀ ਕਈ ਗੇਮਾਂ ਨੇ ਜਿਹੜੀਆਂ ਉਹ ਪੁਲਿਸ ਗੇਮਾਂ ਦੇ ਵਿੱਚ ਨਹੀਂ ਐਡ ਹੈਗੀਆਂ, ਜਦ ਕਿ ਬਾਹਰਲੀਆਂ ਪੁਲਿਸ ਗੇਮਾਂ ਦੇ ਵਿੱਚ ਟੀਮਾਂ ਆਉਂਦੀਆਂ ਨੇ, ਪਰ ਸਾਡੀ ਪੰਜਾਬ ਪੁਲਿਸ ਦੀਆਂ ਉਹ ਟੀਮਾਂ ਨਹੀਂ ਹੈਗੀਆਂ। ਠੀਕ ਹੈ ਜੀ। ਆਹ ਸਾਡੇ ਮਸਲੇ ਨੇ ਜੀ ਮੇਨ। ਇੱਕ ਦੂਜੀ ਗੱਲ ਇਹ, ਜੇ ਅਸੀਂ ਹੁਣ ਸਤਾਈ ਸਾਲਾਂ ਦੇ ਹੋ ਗਏ ਹਾਂ ਸਾਰੇ ਜਿੰਨੇ ਕੁ ਤਕਰੀਬਨ ਨੌਂ ਸਾਲ ਹੋ ਗਈ ਭਰਤੀ, ਆਪੇ ਸਤਾਈ ਸਾਲਾਂ ਦੇ ਹੋਣਾ ਜੀ, ਨੌਂ ਸਾਲ ਦਾ ਭਰਤੀ ਇਹਨੂੰ ਹੋ ਗਏ ਨੇ। ਤੇ ਹੁਣ ਅਸੀਂ ਇਹ ਕਹਿੰਦੇ ਕਿ ਜਿਹੜੀ ਅਸੀਂ ਓਵਰੇਜ ਹੋ ਰਹੇ ਹਾਂ ਕਿ ਵੀ ਹਾਂ ਸਾਨੂੰ ਮਹੀਨੇ ਦੋ ਮਹੀਨੇ ਦੇ ਵਿੱਚ ਪੋਸਟਾਂ ਕੱਢਣੀਆਂ ਬਣਦੀਆਂ ਨੇ ਸਰਕਾਰ।
ਮਸਲਾ ਸਰ ਇਹ ਹੈ ਜੀ, ਸਪੋਰਟਸ ਕੋਟੇ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਪਿਛਲੇ ਨੌਂ ਸਾਲਾਂ ਤੋਂ ਭਰਤੀ ਨਹੀਂ ਆਈ ਤੇ ਇੱਕ ਸਰ ਤਿੰਨ ਪਰਸੈਂਟ ਕੋਟਾ ਰੱਖਿਆ ਜੀ ਇਹਨਾਂ ਨੇ ਪੰਜਾਬ ਪੁਲਿਸ ਦੇ ਵਿੱਚ। ਉਹ ਅਸੀਂ ਕੋਟੇ ਦੀ ਮੰਗ ਕਰਦੇ ਹਾਂ ਵੀ ਉਹ ਕੋਟਾ ਸਾਡਾ ਅੱਠ ਪਰਸੈਂਟ ਕੀਤਾ ਜਾਵੇ ਜੀ। ਤੇ ਪਿਛਲੇ ਨੌਂ ਸਾਲਾਂ ਤੋਂ ਸਰ ਭਰਤੀ ਨਹੀਂ ਆਈ ਜਿਹੜੀ ਪੰਜਾਬ ਪੁਲਿਸ ਦੇ ਵਿੱਚ, ਉਹ ਭਰਤੀ ਹਰ ਸਾਲ ਆਉਣੀ ਚਾਹੀਦੀ ਆ। ਕਮ ਸੇ ਕਮ ਹਰ ਸਾਲ ਸਰ ਇਹਨਾਂ ਨੂੰ ਰੱਖਣਾ ਚਾਹੀਦਾ, ਇੱਕ ਪਾਲਿਸੀ ਬਣਾਉਣੀ ਚਾਹੀਦੀ ਆ ਵੀ ਦੋ ਸੌ ਤਿੰਨ ਸੌ ਖਿਡਾਰੀ ਪੰਜਾਬ ਪੁਲਿਸ ਦੇ ਵਿੱਚ ਹਰ ਸਾਲ ਰੱਖਣਾ ਚਾਹੀਦਾ, ਤਾਂ ਜੋ ਹਰ ਸਾਲ ਸਾਰੇ ਖਿਡਾਰੀ ਨੇ ਜਿਹੜੇ ਕਵਰ ਹੋ ਸਕਣ। ਸਰ ਇੱਕ ਇਹਨਾਂ ਨੇ ਜਿਹੜੀ ਸਪੋਰਟਸ ਕੋਟੇ ਦੀ ਭਰਤੀ ਹੁੰਦੀ ਹੈ ਜੀ, ਉਹਦੇ ਵਿੱਚ ਪੇਪਰ ਲਾਜ਼ਮੀ ਕੀਤਾ ਹੋਇਆ। ਉਹ ਤਾਂ ਸਰ ਇੰਟੈਲੀਜੈਂਟ ਬੱਚੇ ਆ ਜਿਹੜੇ ਆਪਣੇ ਸਟੱਡੀ ਵਾਲੇ ਆ, ਉਹ ਇਹਦਾ ਫਾਇਦਾ ਲੈ ਜਾਂਦੇ ਆ, ਬੈਨੀਫਿਟ। ਉਹਦੇ ਵਿੱਚ ਪਲੇਅਰ ਨੂੰ ਕੋਈ ਬੈਨੀਫਿਟ ਨਹੀਂ ਮਿਲਦਾ। ਸਰ ਸਾਡੀ ਮੰਗ ਆ ਜੀ ਇਹ ਵੀ ਇੱਕ ਜਿਹੜਾ ਪੇਪਰ ਆ ਉਹ ਮਤਲਬ ਕਿ ਪੇਪਰ ਲਾਜ਼ਮੀ ਨਹੀਂ ਹੋਣਾ ਚਾਹੀਦਾ। ਜਿਹੜੀਆਂ ਸਾਡੀਆਂ ਅਚੀਵਮੈਂਟ ਨੇ ਸਪੋਰਟਸ ਦੀਆਂ, ਸਾਨੂੰ ਉਹਦੇ ਬੇਸ ਤੇ ਮਤਲਬ ਕਿ ਭਰਤੀ ਕਰਨਾ ਚਾਹੀਦਾ। ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਸਰ ਭਰਤੀ ਨਹੀਂ ਆ ਰਹੀ ਸਪੋਰਟਸ ਕੋਟੇ ਦੀ, ਇਕੱਲੇ ਪੰਜਾਬ ਪੁਲਿਸ ਨਹੀਂ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਪਿਛਲੇ ਨੌਂ ਸਾਲਾਂ ਤੋਂ ਭਰਤੀ ਨਹੀਂ ਆ ਰਹੀ ਸਰ।
ਜੇ ਕਿਸੇ ਡਿਪਾਰਟਮੈਂਟ ਦੇ ਵਿੱਚ ਭਰਤੀ ਆਉਂਦੀ ਆ ਤਾਂ ਇੱਕ ਪੋਸਟ ਹੁੰਦੀ ਆ ਸਰ।
ਗਗਨ ਥੱਲੇ ਕਰ।
ਉਸ ਤੋਂ ਬਾਅਦ ਸਾਨੂੰ ਸਪੋਰਟਸ ਕੋਟੇ ਤੋਂ ਬਾਅਦ ਵੀ ਸਰ ਅ, ਜਾਤਾਂ ਪਾਤਾਂ 'ਚ ਵੰਡ ਦਿੱਤਾ ਗਿਆ ਜੀ। ਐਸਸੀ ਦੀਆਂ ਅੱਡ ਕੱਢ ਦਿੰਦੇ ਨੇ, ਜਨਰਲ ਦੀਆਂ ਅੱਡ ਕੱਢ ਦਿੰਦੇ ਨੇ ਸਰ। ਇਦਾਂ ਵੀ ਨਹੀਂ ਹੋਣਾ ਚਾਹੀਦਾ। ਸੋ ਅਸੀਂ ਸਰ ਮੰਗ ਕਰਦੇ ਹਾਂ ਵੀ ਸਪੋਰਟਸ ਕੋਟੇ ਦੀ ਜਿਹੜੀ ਹਰ ਸਾਲ ਉਹ ਭਰਤੀ ਹੋਣੀ ਚਾਹੀਦੀ ਆ ਸਾਰੇ ਡਿਪਾਰਟਮੈਂਟਾਂ ਦੇ ਵਿੱਚ।
ਕਿਹੜੇ ਕਿਹੜੇ ਮੈਡਲ ਨੇ ਜਿਹੜੇ ਪਲੇਅਰਾਂ ਕੋਲ ਹੁਣ ਤੱਕ ਹੈਗੇ ਨੇ?
ਸਰ ਬ- ਇੱਥੇ ਆ ਵੀਰ ਓਲੰਪਿਕ, ਇਹਨਾਂ ਦੇ ਬ੍ਰਦਰ ਗਏ ਹੋਏ ਆ ਜੀ ਕੰਪੀਟੀਸ਼ਨ ਤੇ ਓਲੰਪਿਕ। ਇਹਨਾਂ ਦੇ ਬ੍ਰਦਰ ਓਲੰਪਿਕ ਪਲੇਅਰ ਨੇ ਜੀ, ਮੈਡਲਿਸਟ ਨੇ ਫੁੱਟਬਾਲ ਦੇ ਜੀ। ਇੰਟਰਨੈਸ਼ਨਲ ਓਲੰਪਿਕ, ਨੈਸ਼ਨਲ, ਸਟੇਟ ਸਾਰੇ ਇੱਥੇ ਖਿਡਾਰੀ ਜਿਹੜੇ ਪੰਜਾਬ ਲੈਵਲ ਦੇ ਸਾਰੇ ਪਹੁੰਚੇ ਹੋਏ ਆ, ਵਧੀਆ ਲੈਵਲ ਦੇ ਖੇਡੇ ਹੋਏ ਆ ਜੀ। ਕੀ ਸਾਡੇ ਤੋਂ ਗਲਤੀ ਹੋ ਗਈ ਸਰ ਗੇਮ ਚੁਣ ਕੇ ਜੀ?
ਹੂੰ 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 ਹੂੰ
ਉਮਰਾਂ ਲੰਘਦੀਆਂ ਜਾ ਰਹੀਆਂ ਨੇ ਸਰ। ਆਹ ਵੀਰ ਦੀ ਹਰਮਨ ਦੀ ਸਰ ਛੇ ਮਹੀਨੇ ਰਹਿ ਗਈ ਜੀ ਉਮਰ, ਅਠਾਈ ਸਾਲ ਦਾ ਸਰ ਹੋ ਚੱਲਿਆ। ਜਦੋਂ ਸਰ ਭਰਤੀ ਨਿਕਲੂਗੀ ਅਗਲੇ ਸਾਲ ਦਾ, ਇਹ ਸਾਲ ਇਹ ਕੱਢਣਗੇ, ਉਦੋਂ ਕਹਿਣਗੇ ਸਰ ਓਵਰ ਏਜ ਹੋ ਗਈ।
ਹੂੰ ਹੂੰ।
ਹੁਣ।